ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਪੰਥ 'ਚ ਦੁਬਾਰਾ ਐਂਟਰੀ ਹੋ ਗਈ ਹੈ। ਸੋ ਕਿਵੇਂ ਦੇਖਦੇ ਹੋ ਅਚਨਚੇਤ ਉਹਨਾਂ ਦਾ ਅਚਾਨਕ ਹੀ ਆਉਣਾ? ਕੋਈ ਪਹਿਲਾਂ ਮੀਡੀਆ ਦੇ ਵਿੱਚ ਗੱਲਬਾਤ ਨਹੀਂ ਆਈ ਵੀ ਇੰਨੀ ਤਰੀਕ ਨੂੰ ਪੇਸ਼ ਹੋ ਰਹੇ ਨੇ, ਆਹ ਹੋਏਗਾ, ਉਹ ਹੋਏਗਾ, ਜਿਵੇਂ ਬਾਦਲਾਂ ਵਾਰੀ ਹੋਇਆ ਸੀ। ਸੋ ਅਚਾਨਕ ਪੇਸ਼ ਹੁੰਦੇ ਆ ਤੇ 5 ਮਿੰਟਾਂ ਦੇ ਵਿੱਚ ਮਾਫੀ ਲੈ ਕੇ ਤੇ ਉਹ ਘਰ ਚਲੇ ਜਾਂਦੇ ਆ। 501 ਰੁਪਏ ਦੀ ਕਹਿੰਦੇ ਵੀ ਦੇਗ ਕਰਾ ਦਿਓ ਤੇ that's it, ਤੁਹਾਨੂੰ ਹੁਣ ਆਜ਼ਾਦੀ ਮਿਲ ਚੁੱਕੀ ਹੈ, ਤੁਸੀਂ ਦੀਵਾਨ ਲਾ ਸਕਦੇ ਹੋ। ਕਿਵੇਂ ਦੇਖਦੇ ਹੋ?
ਦਮਦਮੀ ਟਕਸਾਲ ਨੇ ਸਟੈਂਡ ਲਿਆ ਸੀਗਾ ਆਹ ਜਥੇਦਾਰਾਂ ਦੇ ਸੰਬੰਧ ਵਿੱਚ ਵੀ ਜੋ ਜੋ ਹੋ ਰਿਹਾ ਗਲਤ ਹੋ ਰਿਹਾ, ਸ਼ਾਇਦ ਉਸ ਚੀਜ਼ ਨੂੰ ਡਿਸਪਰੂਵ ਕਰਨ ਨੂੰ ਵੀ ਤੁਸੀਂ ਸਾਡੇ ਖਿਲਾਫ ਖਣੀ ਖੜੇ ਹੋ, ਅਸੀਂ ਤੁਹਾਡੇ ਤੇ ਹੀ ਹੁਣ ਹਮਲਾ ਕਰਦੇ ਹਾਂ।
ਹੂੰ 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 ਹੂੰ
ਤੁਸੀਂ ਸੁਣਿਆ ਵੀ ਹੋਊਗਾ ਇੱਕ ਬਿਆਨ 'ਚ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਕਿ ਜਿਹੜਾ ਵੀ ਟਕਸਾਲ ਵੱਲੋਂ ਵੀ ਜਿਹੜੇ ਵੀ ਐਲੀਗੇਸ਼ਨਾਂ ਲਾਈਆਂ ਜਾ ਰਹੀਆਂ ਵੀ ਉਸ ਦੇ ਸੰਬੰਧ ਵਿੱਚ ਇਹ ਮਾਫੀ ਮੰਗਣ, ਹਨਾ।
ਹੂੰ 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 ਹੂੰ
ਸੋ ਵੀ ਤੁਸੀਂ ਤਾਂ ਆਪ, ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਨੇ ਕਲੀਅਰਲੀ ਕੋਈ ਮਾਫੀ ਮੰਗੀ ਆ।
ਹੂੰ
ਜਿਹੜੇ ਬਿਆਨ 'ਚ ਵੀ ਸੀ, ਜਿਹੜੇ ਢੱਡਰੀਆਂ ਵਾਲੇ, ਇਹਨਾਂ ਨੇ ਕਿਹਾ ਸੀਗਾ ਕਿ ਜੇ ਮੈਂ ਗਲਤ ਕੁਛ ਬੋਲਿਆ ਨਹੀਂ ਬੋਲਿਆ, ਫਿਰ ਇਹਦਾ ਮਤਲਬ ਤੁਸੀਂ ਤਾਂ ਆਪ ਨਹੀਂ ਮੰਨ ਰਹੇ ਹਜੇ।
ਹੂੰ ਹੂੰ ਹਾਂ ਸੁਖ
ਆਪਣੇ ਲਈ ਬੜੀ ਖਤਰਨਾਕ ਚੀਜ਼ ਹੈ ਜਿਹੜਾ ਆਪਾਂ ਇਹਨਾਂ ਦੀ ਮੂਵਮੈਂਟ ਦੇਖੀ ਆ, ਇਹ ਐਂਟੀ ਪੰਥਕ ਜਿੱਦਾਂ ਤੁਸੀਂ ਕਿਹਾ, ਉਵੇਂ ਵੀ ਏਜੰਸੀਆਂ ਦੇ ਸ਼ਾਇਦ ਨਕਸ਼ੇ ਕਦਮ ਤੇ ਚੱਲਣ ਵਾਲੇ ਹੋ ਸਕਦਾ, ਇਹਦੇ 'ਚ bjp ਦਾ ਕਿਸੇ ਵੀ ਪਾਰਟੀ ਦਾ ਹੱਥ ਹੋ ਸਕਦਾ ਵੀ ਇਹਨਾਂ ਨੂੰ ਹੋਰ ਕਿੱਦਾਂ ਡਾਮਾਡੋਲ ਕਰੀਏ।
ਹੂੰ ਹੂੰ
ਸਾਡੇ ਤਾਂ ਆਪ ਨਹੀਂ ਮਸਲੇ ਸੁਲਝਾਏ ਗਏ, ਇਹਨਾਂ ਨੇ ਚੱਕ ਕੇ ਹੁਣ ਆਹ ਸਟੋਰੀ ਚਲਾ ਲਈ।
ਇਹ ਪਾ ਦਿੱਤਾ। ਇਹ ਵੀ ਦੇਖਿਆ ਗਿਆ ਭਾਈ ਸਾਹਿਬ, ਸੋਸ਼ਲ ਮੀਡੀਆ ਤੇ ਤਸਵੀਰਾਂ ਆਈਆਂ ਕਿ ਭਾਈ ਰਣਜੀਤ ਸਿੰਘ ਨੂੰ ਫੋਲੋ ਕਰਨ ਵਾਲੇ ਕੁਝ ਲੋਕ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਉਹਨਾਂ ਨੇ ਆਪਣੇ ਕੇਸ ਕਤਲ ਕਰ ਲਏ। ਉਹਨਾਂ ਨੇ ਆਪਣੇ ਕੇਸ ਕਤਲ ਕਰ ਲਏ ਕਿ ਭਾਈ ਰਣਜੀਤ ਸਿੰਘ ਹੋਰੀ ਕਹਿੰਦੇ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ। Pride Punjab TV ਦੇਖਣ ਵਾਲੇ ਸਾਰੇ ਦਰਸ਼ਕਾਂ ਦੀ ਨਿੱਘੀ ਜੀ ਆਇਆਂ ਨੂੰ ਕਰਦੇ ਹਾਂ ਜੀ। ਇੱਕ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਬੜੇ ਲੰਬੇ ਸਮੇਂ ਬਾਅਦ ਅੱਜ ਭਾਈ ਕੁਲਦੀਪ ਸਿੰਘ ਜੀ ਦਿਓਲ ਸਾਡੇ ਨਾਲ ਜੁੜੇ ਹੋਏ ਨੇ। ਤਕਰੀਬਨ 2-4 ਮਹੀਨਿਆਂ ਦਾ ਵਕਫਾ ਪੈ ਗਿਆ। ਅਕਸਰ ਅਸੀਂ ਗੱਲਬਾਤ ਜਿਹੜੀ ਹੈ ਹਰ ਵੀਕ ਕਰਦੇ ਹੁੰਦੇ ਸੀ, ਹਰ ਹਫਤੇ ਕਰਦੇ ਹੁੰਦੇ ਸੀ। ਸੋ ਅੱਜ ਬਹੁਤ ਲੰਬੇ ਸਮੇਂ ਬਾਅਦ ਅੱਜ ਭਾਈ ਕੁਲਦੀਪ ਸਿੰਘ ਦਿਓਲ ਹੋਰਾਂ ਦੇ ਦਰਸ਼ਨ ਹੋਏ ਨੇ ਜੀ, ਤੇ ਆਪਾਂ ਗੱਲਬਾਤ ਕਰਾਂਗੇ ਮੁੱਖ ਇਸ਼ੂ ਜਿਹੜੇ ਚੱਲ ਰਹੇ ਨੇ ਇਸ ਵੇਲੇ, ਪੰਥਕ ਇਸ਼ੂ, ਜਿਹਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਇਸ਼ੂ ਹੈਗਾ, ਉਹਨੂੰ ਆਪਾਂ ਕਵਰ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਜੀ ਆਇਆਂ ਨੂੰ ਕਰਦੇ ਹਾਂ ਭਾਈ ਕੁਲਦੀਪ ਸਿੰਘ ਦਿਓਲ ਹੋਰਾਂ ਨੂੰ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚ ਭਾਜੀ, ਠੀਕ ਹੋ? ਠੀਕ ਹੈ ਜੀ। ਅੱਛਾ, ਆਪਾਂ ਗੱਲਬਾਤ ਇੱਥੋਂ ਹੀ ਸ਼ੁਰੂ ਕਰੀਏ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਪੰਥ 'ਚ ਦੁਬਾਰਾ ਐਂਟਰੀ ਹੋ ਗਈ ਹੈ। ਸੋ ਕਿਵੇਂ ਦੇਖਦੇ ਹੋ ਅਚਨਚੇਤ ਉਹਨਾਂ ਦਾ ਅਚਾਨਕ ਹੀ ਆਉਣਾ? ਕੋਈ ਪਹਿਲਾਂ ਮੀਡੀਆ ਦੇ ਵਿੱਚ ਗੱਲਬਾਤ ਨਹੀਂ ਆਈ ਵੀ ਇੰਨੀ ਤਰੀਕ ਨੂੰ ਪੇਸ਼ ਹੋ ਰਹੇ ਨੇ, ਆਹ ਹੋਏਗਾ, ਉਹ ਹੋਏਗਾ, ਜਿਵੇਂ ਬਾਦਲਾਂ ਵਾਰੀ ਹੋਇਆ ਸੀ। ਸੋ ਅਚਾਨਕ ਪੇਸ਼ ਹੁੰਦੇ ਆ ਤੇ 5 ਮਿੰਟਾਂ ਦੇ ਵਿੱਚ ਮਾਫੀ ਲੈ ਕੇ ਤੇ ਉਹ ਘਰ ਚਲੇ ਜਾਂਦੇ ਆ। 501 ਰੁਪਏ ਦੀ ਕਹਿੰਦੇ ਵੀ ਦੇਗ ਕਰਾ ਦਿਓ ਤੇ that's it, ਤੁਹਾਨੂੰ ਹੁਣ ਆਜ਼ਾਦੀ ਮਿਲ ਚੁੱਕੀ ਹੈ, ਤੁਸੀਂ ਦੀਵਾਨ ਲਾ ਸਕਦੇ ਹੋ। ਕਿਵੇਂ ਦੇਖਦੇ ਹੋ?
ਸੋ ਭਾਈ ਸਾਹਿਬ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ। ਆਪਾਂ ਬੜੇ ਚਿਰਾਂ ਬਾਅਦ ਅੱਜ ਜੁੜ ਰਹੇ ਹਾਂ ਤੇ ਤੁਸੀਂ ਹਮੇਸ਼ਾ ਜਿਹੜੀ ਹੱਕ ਸੱਚ ਦੀ ਆਵਾਜ਼ ਆ ਉਹਨੂੰ ਸੰਗਤਾਂ ਤੱਕ ਪਹੁੰਚਾਉਂਦੇ ਹੋ।
ਧੰਨਵਾਦ ਜੀ, ਧੰਨਵਾਦ।
ਸੋ ਦੇਖੋ, ਆਪਾਂ ਬਾਹਲੇ ਵਾਦ ਵਿਵਾਦ ਵਿੱਚ ਨਹੀਂ ਪੈਣਾ ਇਹਨਾਂ ਚੀਜ਼ਾਂ ਬਾਰੇ, ਪਰ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਦੇਖੋ, ਜਿਹੜੇ ਆਪਣੇ ਬਾਦਲ ਪਰਿਵਾਰ ਦੇ ਇਸ਼ੂ ਚੱਲ ਰਹੇ ਸੀ, ਸੁਖਬੀਰ ਬਾਦਲ, ਉਹਨਾਂ ਦੇ ਪਿਤਾ ਜੀ ਵੱਡੇ ਬਾਦਲ ਸਾਹਿਬ, ਤੇ ਇਹਨਾਂ ਦੇ ਇਸ਼ੂ ਮੂਹਰੇ ਆਏ ਤੇ ਅਕਾਲ ਤਖਤ ਸਾਹਿਬ ਤੋਂ ਆਦੇਸ਼ ਕਹਿ ਲਓ, ਹੁਕਮਨਾਮਾ ਸਾਹਿਬ ਜਾਰੀ ਕੀਤੇ ਗਏ, ਜਿਵੇਂ ਨਾ ਗਲਤ ਹੋਵਾਂ 2 ਦਸੰਬਰ 2024 ਨੂੰ।
ਹੂੰ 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 ਜੀ ਹੂੰ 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 ਬਿਲਕੁਲ।
ਬੜੇ ਗਰਾਊਂਡ ਬ੍ਰੇਕਿੰਗ, ਜਾਣੀ ਇੱਕਦਮ ਸਾਰੇ ਹਿੱਲ ਗਏ ਜਿਹੜੇ ਬਲੀਵ ਕਰਦੇ ਸੀ ਜਥੇਦਾਰ ਸਾਹਿਬਾਂ 'ਚ, ਚਾਹੇ ਨਹੀਂ ਕਰਦੇ ਸੀ, ਕਿਉਂਕਿ ਇਹ ਜਤਾਇਆ ਜਾਂਦਾ ਸੀ ਕਿ SGPC ਵੱਲੋਂ ਜਥੇਦਾਰ ਥਾਪੇ ਜਾਂਦੇ ਹਨ, ਇਹ ਵੀ ਆਪਣੇ ਲਈ ਨਹੀਂ ਕਰ ਸਕਦੇ, ਨਹੀਂ ਕੁਛ ਕਰ ਸਕਦੇ।
ਹੂੰ ਹੂੰ
ਜਦੋਂ ਪਰ ਉਹਨਾਂ ਨੇ ਕੁਛ ਕੀਤਾ, ਉਹ ਤੁਸੀਂ ਦੇਖਿਆ ਕੀ ਕੁਛ ਹੋਇਆ, ਜਥੇਦਾਰ ਸਾਹਿਬਾਂ ਨੂੰ ਹੀ ਚੇਂਜ ਕਰਤਾ, ਆਪਣੇ ਆਪ ਨੂੰ ਮੁੜ ਬਹਾਲ ਕਰਾ ਲਿਆ।
ਬਿਲਕੁਲ, ਹਾਂ ਜੀ, ਹੂੰ
ਸੋ ਮੈਨੂੰ ਇਹ ਲੱਗਦਾ, ਤੁਹਾਨੂੰ ਯਾਦ ਹੋਵੇਗਾ ਕੁਛ ਟਾਈਮ ਪਹਿਲਾਂ ਕਾਫੀ ਕੁਛ ਉੱਥੇ ਚੱਲ ਰਿਹਾ ਸੀ, ਪੋਲਿਟਿਕਸ ਚੱਲ ਰਹੀ ਸੀ, ਤੇ ਇੱਕ ਇਸ਼ੂ ਚੱਲੀ ਸੀ ਕਿ ਜਿਹੜੇ ਨਿਸ਼ਾਨ ਸਾਹਿਬ ਨੇ, ਜਿਹੜੇ ਕੇਸਰੀ ਨਿਸ਼ਾਨ ਆ, ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੇ ਕੇਸਰੀ ਨਿਸ਼ਾਨ ਆ ਇਹ ਸ਼ਹਾਦਤ ਦੀ ਗਵਾਹੀ ਦੇ ਰਹੇ ਆ, ਤੁਸੀਂ ਕਹਿ ਸਕਦੇ ਹੋ ਵੀ ਇਹ ਨਿਸ਼ਾਨੀ ਆ, ਹਨਾ, ਇਹ ਜਿਹੜਾ ਰੰਗ ਆ ਇਹ ਸ਼ਹਾਦਤ ਆ, ਤੇ ਉਹ ਜਿਹੜਾ ਕਲਰ ਸੀਗਾ ਉਹ ਚੇਂਜ ਕਰਕੇ ਬਸੰਤੀ ਕਰ ਦਿੱਤਾ ਗਿਆ, ਤੇ ਉਹ ਵੀ ਜਥੇਦਾਰ ਸਾਹਿਬਾਂ ਤੋਂ ਅਨਾਉਂਸਮੈਂਟਾਂ ਕਰਾਈਆਂ ਗਈਆਂ।
ਹੂੰ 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 ਹੂੰ
ਹੁਣ ਜਥੇਦਾਰ ਸਾਹਿਬਾਂ ਨੂੰ ਚੇਂਜ ਕਰਕੇ ਹੋਰ ਜਥੇਦਾਰ ਸਾਹਿਬ ਲਿਆ ਕੇ, ਤੇ ਜਿਹੜੇ ਕਿ ਮੰਨੇ ਵੀ ਨਹੀਂ ਜਾ ਰਹੇ ਪੰਥ ਵੱਲੋਂ, ਬਹੁਤ ਵੱਡੀ ਆਵਾਜ਼ ਆਈ ਸੀ ਕਿ ਅਸੀਂ ਮੰਨਦੇ ਹੀ ਨਹੀਂਗੇ।
ਹੂੰ ਹੂੰ
ਇਹਨਾਂ ਨੇ ਰਾਤ ਨੂੰ ਚੋਰਾਂ ਵਾਂਗੂ ਰਾਤ ਦੇ ਹਨੇਰੇ 'ਚ 2 ਸ਼ਾਇਦ 3 ਵਜੇ ਤੋਂ ਪਹਿਲਾਂ ਉਹਨਾਂ ਨੂੰ ਕੋਸ਼ਿਸ਼ ਕੀਤੀ ਜਥੇਦਾਰ ਥਾਪਣ ਦੀ, ਪਰ ਇੱਦਾਂ ਨਹੀਂ ਜਥੇਦਾਰ ਥਾਪੇ ਜਾਂਦੇ।
ਹੂੰ ਜੀ ਜੀ
ਤੇ ਹੁਣ ਉਹਨਾਂ ਤੋਂ ਹੀ ਹੁਣ ਦੇਖੋ, ਜਿਹੜੇ ਵਿਅਕਤੀ ਨੂੰ ਆਪਾਂ ਇੰਨੇ ਟਾਈਮ ਪਹਿਲਾਂ ਕਿ ਤੁਸੀਂ ਕਹਿ ਸਕਦੇ ਇੱਕ ਕਿਸਮ ਦਾ ਪੰਥ ਚੋਂ ਪਰੇ ਹੋਈ ਕੀਤਾ ਗਿਆ ਹੋਇਆ ਸੀਗਾ, ਉਹਨਾਂ ਨੂੰ ਦੁਬਾਰਾ ਲਾਈਵ ਕਰ ਦਿੱਤਾ ਗਿਆ।
ਹੂੰ ਹੂੰ
ਤੇ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਈਵਨ ਰਾਮ ਰਹੀਮ ਆ, ਜਿਹੜੇ ਇਹੋ ਜਿਹੇ ਵਿਅਕਤੀ ਆ, ਜਿਹੜੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਕੁਛ ਹੱਦ ਤੱਕ ਇਹਨਾਂ ਨੇ ਵੀ ਕੀਤੀਆਂ।
ਹੂੰ
ਜਿਵੇਂ ਕਿ ਆਪਣੇ ਪਵਿੱਤਰ ਸਰੋਵਰ ਹਨ, ਅੰਮ੍ਰਿਤ ਹੈ, ਉਹਨੂੰ ਪਾਣੀ ਕਹਿ ਦੇਣਾ, ਗੱਲ ਕਰਨੀ ਕਿ ਗੁਰਦੁਆਰਾ ਸਾਹਿਬ ਜਿਹੜੇ ਆ, ਜਿਹੜੀਆਂ ਆਪਣੀਆਂ ਇਮਾਰਤਾਂ, ਉਹ ਬਿਲਡਿੰਗ ਹੀ ਹੈ।
ਹੂੰ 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 ਹੋਰ ਇਸ ਤੋਂ ਬਾਅਦ ਕੁਛ ਨਹੀਂ।
ਤੇ ਜਿਹੜੇ ਹੋਰ ਵੀ ਆਪਣੇ ਸੰਘਰਸ਼ ਬਾਰੇ ਵੀ, ਜਿਹੜੇ ਆਪਣੇ ਜਾਣੀ ਸੰਤ ਜੀ ਹੁਣਾਂ ਬਾਰੇ ਵੀ, ਜੇ ਮੈਂ ਨਾ ਗਲਤ ਹੋਵਾਂ, 20ਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਜਿੱਦਾਂ ਆਨੇ ਬਹਾਨੇ ਜਿੱਦਾਂ ਐਲੀਗੇਸ਼ਨਾਂ ਲਾਉਣੀਆਂ ਕਹਿ ਲਓ, ਗੱਲਾਂ ਕਰਨੀਆਂ ਵੱਧ ਘੱਟ।
ਹੂੰ ਹੂੰ
ਸੋ ਕਈ ਵਾਰੀ ਆਪਾਂ ਨੂੰ ਇਹ ਲੱਗਣਾ ਕਿ ਸ਼ਾਇਦ ਇਹ ਜਿਹੜੇ ਸਾਡੇ ਵਿਰੋਧੀ ਹਨ ਕਹਿ ਲਓ, ਜਿੱਦਾਂ ਗੌਰਮੈਂਟੀ ਏਜੰਸੀ ਦੀਆਂ ਤੁਸੀਂ ਕਹਿ ਸਕਦੇ ਹੋ ਗੱਲਾਂ ਕਰਨੀਆਂ। ਸੋ ਜੋ ਹੋਇਆ ਬੜਾ ਚਿੰਤਾਜਨਕ ਹੈ, ਜਿੱਦਾਂ ਤੁਸੀਂ ਕਿਹਾ ਵੀ ਪਲੈਨਿੰਗ ਰਾਹੀਂ ਸ਼ਾਇਦ ਸਾਰਾ ਕੁਝ ਕੀਤਾ ਜਾ ਰਿਹਾ।
ਹੂੰ ਹੂੰ ਇੱਕ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬਾਰੇ ਵੀ ਜਿਹੜੀ ਗੱਲ ਕੀਤੀ ਗਈ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਨਹੀਂ ਹੈ, ਇੱਕ ਜ਼ਰੀਆ ਹੈ, ਇੱਕ ਕਿਤਾਬ ਹੈ, ਤੇ ਪ੍ਰਮਾਤਮਾ ਜਿਹੜਾ ਉਹ ਕੁਦਰਤ 'ਚ ਵਸਦਾ, ਉਹਦਾ ਕੋਈ ਪ੍ਰਮਾਤਮਾ ਨਹੀਂ ਹੈਗਾ। ਸੋ ਇਸ ਤਰ੍ਹਾਂ ਦੀਆਂ ਟਿੱਪਣੀਆਂ ਵੀ ਭਾਈ ਰਣਜੀਤ ਸਿੰਘ ਵੱਲੋਂ ਕੀਤੀਆਂ ਗਈਆਂ ਸਮੇਂ-ਸਮੇਂ ਦੇ ਉੱਤੇ, ਹਨਾ। ਸੋ ਉਸ ਤੋਂ ਬਾਅਦ ਇਹ ਵੀ ਦੇਖਿਆ ਗਿਆ ਭਾਈ ਸਾਹਿਬ, ਸੋਸ਼ਲ ਮੀਡੀਆ ਤੇ ਤਸਵੀਰਾਂ ਆਈਆਂ ਕਿ ਭਾਈ ਰਣਜੀਤ ਸਿੰਘ ਨੂੰ ਫੋਲੋ ਕਰਨ ਵਾਲੇ ਕੁਝ ਲੋਕ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਉਹਨਾਂ ਨੇ ਆਪਣੇ ਕੇਸ ਕਤਲ ਕਰ ਲਏ, ਉਹਨਾਂ ਨੇ ਆਪਣੇ ਕੇਸ ਕਤਲ ਕਰ ਲਏ ਕਿ ਭਾਈ ਰਣਜੀਤ ਸਿੰਘ ਹੋਰੀ ਕਹਿੰਦੇ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ। ਸੋ ਜਿਹੜੇ ਚੰਗੇ ਭਲੇ ਗੁਰਸਿੱਖ ਸੀਗੇ, ਸੋ ਉਹ ਵੀ ਦੂਜੇ ਰਾਹੇ ਪੈ ਗਏ। ਬਹੁਤ ਸਾਰੇ ਨੌਜਵਾਨ ਨੇ, ਪਤਾ ਹੋਣਾ ਜਿਹੜੇ ਸੋਸ਼ਲ ਮੀਡੀਆ ਯੂਜ਼ ਕਰਦੇ ਆ। ਸੋ ਉਹਨਾਂ ਦੀ ਮੁਆਫੀ ਹੁੰਦੀ ਹੈ, ਅਚਨਚੇਤ ਮੁਆਫੀ ਹੈ, ਅਚਾਨਕ ਹੋਈ, 5 ਮਿੰਟਾਂ ਦੇ ਵਿੱਚ ਮਾਫ ਕਰ ਦੇਣਾ ਤੇ ਕੋਈ ਸਜ਼ਾ ਤੱਕ ਨਹੀਂ ਲਾਈ ਗਈ। ਜਿਵੇਂ ਆਮ ਆਪਾਂ ਕਹਿੰਦੇ ਹੁੰਦੇ ਆ ਵੀ ਸਜ਼ਾ ਮਿਲਦੀ, ਬਾਦਲਾਂ ਨੂੰ ਵੀ ਮਿਲੀ ਹੈ, ਉਹ ਵੀ ਹਫ਼ਤਾ ਡੇਢ ਲੱਗੇ ਰਹੇ ਨੇ। ਸੋ ਇਹਨਾਂ ਨੂੰ ਬਹੁਤ ਜਲਦੀ ਸਜ਼ਾ ਜਿਹੜੀ ਮੁਆਫ ਕਰ ਦਿੱਤੀ ਗਈ ਇਹਨਾਂ ਦੀ, 501 ਦੀ ਕਰਾਓ ਤੁਸੀਂ ਦੇਗ ਤੇ ਘਰਾਂ ਨੂੰ ਜਾਓ।
ਬਿਲਕੁਲ।
ਸੋ ਕੀ ਪਲੈਨਿੰਗ ਕੀ ਹੈਗੀ ਫਿਊਚਰ ਨੂੰ ਲੈ ਕੇ ਇਹਨਾਂ ਦੇ?
ਮੈਨੂੰ ਲੱਗਦਾ ਜਿਹੜਾ ਇਸ਼ੂ ਸੀਗਾ ਕੁਛ ਹੱਦ ਤੱਕ ਜਿਹੜਾ ਆਪਾਂ ਇੰਟਰਨਲ ਸਮਝਦੇ ਸੀ ਖਣੀ ਵੀ ਚੱਲ ਰਹੀ ਆ ਇਸ਼ੂਜ਼ ਕਹਿ ਲਓ ਇਹ ਜਿਹੇ ਬਾਬਿਆਂ ਦੀ ਤੇ ਆਪਣੇ ਕਈ ਜਥੇਬੰਦੀਆਂ, ਈਵਨ ਤੁਸੀਂ ਦਮਦਮੀ ਟਕਸਾਲ ਦੀ ਵੀ ਜੇ ਗੱਲ ਕਰੋ ਤੇ ਮੈਂ ਬਾਹਲਾ ਇਸ ਗੱਲ 'ਚ ਜਾਣਾ ਨਹੀਂ ਚਾਹੁੰਦਾ, ਪਰ ਜਿਵੇਂ ਦਮਦਮੀ ਟਕਸਾਲ ਨੇ ਸਟੈਂਡ ਲਿਆ ਸੀਗਾ ਆਹ ਜਥੇਦਾਰਾਂ ਦੇ ਸੰਬੰਧ ਵਿੱਚ ਵੀ ਜੋ ਜੋ ਹੋ ਰਿਹਾ ਗਲਤ ਹੋ ਰਿਹਾ, ਸ਼ਾਇਦ ਉਸ ਚੀਜ਼ ਨੂੰ ਡਿਸਪਰੂਵ ਕਰਨ ਨੂੰ ਵੀ ਤੁਸੀਂ ਸਾਡੇ ਖਿਲਾਫ ਖਣੀ ਖੜੇ ਹੋ, ਅਸੀਂ ਤੁਹਾਡੇ ਤੇ ਹੀ ਹੁਣ ਹਮਲਾ ਕਰਦੇ ਹਾਂ।
ਹੂੰ ਜੀ। ਹੂੰ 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 ਹੂੰ
ਤੁਸੀਂ ਸੁਣਿਆ ਵੀ ਹੋਊਗਾ ਇੱਕ ਬਿਆਨ 'ਚ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਕਿ ਜਿਹੜੇ ਵੀ ਟਕਸਾਲ ਵੱਲੋਂ ਵੀ ਜਿਹੜੇ ਵੀ ਐਲੀਗੇਸ਼ਨਾਂ ਲਾਈਆਂ ਜਾ ਰਹੀਆਂ ਵੀ ਉਸ ਦੇ ਸੰਬੰਧ ਵਿੱਚ ਇਹ ਮਾਫੀ ਮੰਗਣ, ਹਨਾ।
ਹੂੰ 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 ਹੂੰ
ਸੋ ਵੀ ਤੁਸੀਂ ਤਾਂ ਆਪ, ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਨੇ ਕਲੀਅਰਲੀ ਕੋਈ ਮਾਫੀ ਮੰਗੀ ਆ।
ਹੂੰ
ਜਿਹੜੇ ਬਿਆਨ 'ਚ ਵੀ ਸੀ ਜਿਹੜੇ ਢੱਡਰੀਆਂ ਵਾਲੇ, ਇਹਨਾਂ ਨੇ ਕਿਹਾ ਸੀਗਾ ਕਿ ਜੇ ਮੈਂ ਗਲਤ ਕੁਛ ਬੋਲਿਆ ਨਹੀਂ ਬੋਲਿਆ, ਫਿਰ ਇਹਦਾ ਮਤਲਬ ਤੁਸੀਂ ਤਾਂ ਆਪ ਨਹੀਂ ਮੰਨ ਰਹੇ ਹਜੇ।
ਹੂੰ ਹੂੰ ਹਾਂ, ਸੁਖਬੀਰ ਬਾਦਲ ਦੀ ਸਟੇਟਮੈਂਟ ਤੇ ਇਹਨਾਂ ਦੀ ਸਟੇਟਮੈਂਟ ਇੱਕੋ ਜਿਹੀ ਹੈ।
ਯਾ ਪੋਲੀਟੀਸ਼ੀਅਨਾਂ ਵਾਲੀ।
ਉੱਥੋਂ ਵਿਹਲੇ ਹੋ ਕੇ ਸੁਖਬੀਰ ਬਾਦਲ ਵੀ ਇਹੀ ਕਹਿੰਦੇ ਇਕੱਠ 'ਚ ਕਿ ਜਿਹੜੀਆਂ ਅਸੀਂ ਗਲਤੀਆਂ ਨਹੀਂ ਵੀ ਸੀ ਕੀਤੀਆਂ, ਉਹ ਵੀ ਅਸੀਂ ਝੋਲੀ ਪਵਾ ਲਈਆਂ।
ਯਾ ਯਾ
ਤੇ ਭਾਈ ਰਣਜੀਤ ਸਿੰਘ ਹੋਰਾਂ ਦਾ ਵੀ ਇਹੀ ਬਿਆਨ ਸੀ ਵੀ ਕੀਤੀਆਂ ਜਾਂ ਨਹੀਂ ਕੀਤੀਆਂ, ਕਹਿੰਦੇ ਅਸੀਂ ਫਿਰ ਵੀ ਮੰਨ ਲਈਆਂ ਕਿ ਪੰਥਕ ਏਕਤਾ ਚਾਹੀਦੀ ਹੈ।
ਯਾ
ਸੋ ਇਹ ਫਿਰ ਪੰਥਕ ਏਕਤਾ ਕਿਹੋ ਜਿਹੀ ਪੰਥਕ ਏਕਤਾ ਹੋਈ ਵੀ ਐਵੇਂ ਹੀ ਅਕਾਲ ਤਖਤ ਤੇ ਜਾ ਕੇ ਪਹਿਲਾਂ ਆਪਣੇ ਆਪ ਨੂੰ ਪੇਸ਼ ਕਰ ਦੇਣਾ, ਬਾਹਰ ਆ ਕੇ ਮਖੌਲ ਉਡਾਉਣਾ, ਇਹ ਮਖੌਲ ਨਹੀਂ ਹੈਗਾ?
ਯਾ ਯਾ ਥੋੜਾ ਜਿਹਾ ਥੋੜਾ ਮਖੌਲ ਹੀ ਆ ਜੀ। ਦੇਖੋ ਜਿਹੜੇ ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨ ਮਰਿਆਦਾ ਦੀ ਆਪਾਂ ਗੱਲ ਕਰਦੇ ਸੀਗੇ, ਆਪਾਂ ਕਰਦੇ ਸੀਗੇ ਵੀ ਸਾਨੂੰ ਜਿੱਦਾਂ ਆਪਣੇ ਇਤਿਹਾਸ 'ਚ ਜਥੇਦਾਰ ਸਾਹਿਬ ਹਨ, ਉਹੋ ਜਿਹੇ ਜਥੇਦਾਰ ਸਾਹਿਬ ਚਾਹੀਦੇ ਆ ਜਿਹੜਾ ਇਸ ਪੰਥ ਲਈ ਆੜਨ ਖੜਨ ਸਾਰਾ ਕੁਝ ਵਾਰ ਵਾਰ ਸਕਦੇ ਆ ਕਿ ਪੰਥ ਦਾ ਚੜ੍ਹਦੀ ਕਲਾ ਹੋਵੇ।
ਹੂੰ
ਤੇ ਇਹੋ ਜਿਹੇ ਵਿਅਕਤੀ ਤੁਸੀਂ ਦੇਖੋ ਹੁਣ ਇਹਨਾਂ ਦੀਆਂ ਕਈ ਸਟੇਟਮੈਂਟਾਂ ਤੁਸੀਂ ਸੁਣੋ ਤਾਂ ਉਹ ਬੜੀਆਂ ਜਿੱਦਾਂ ਸਿੱਖੀ ਨਾਲ ਹਮੇਸ਼ਾ ਹਾਂਜੀ ਹਾਂਜੀ।
ਹੂੰ ਐਂਟੀ ਪੰਥ। ਹੂੰ ਹੂੰ ਹੂੰ
ਸੋ ਇਹ ਆਪਣੇ ਲਈ ਬੜੀ ਖਤਰਨਾਕ ਚੀਜ਼ ਹੈ ਜਿਹੜਾ ਆਪਾਂ ਇਹਨਾਂ ਦੀ ਮੂਵਮੈਂਟ ਦੇਖੀ ਆ।
ਹੂੰ
ਇਹ ਐਂਟੀ ਪੰਥਕ ਜਿੱਦਾਂ ਤੁਸੀਂ ਕਿਹਾ ਉਵੇਂ ਵੀ ਏਜੰਸੀਆਂ ਦੇ ਸ਼ਾਇਦ ਨਕਸ਼ੇ ਕਦਮ ਤੇ ਚੱਲਣ ਵਾਲੇ ਹੋ ਸਕਦਾ, ਇਹਦੇ 'ਚ bjp ਦਾ ਕਿਸੇ ਵੀ ਪਾਰਟੀ ਦਾ ਹੱਥ ਹੋ ਸਕਦਾ ਵੀ ਇਹਨਾਂ ਨੂੰ ਹੋਰ ਕਿੱਦਾਂ ਡਾਮਾਡੋਲ ਕਰੀਏ।
ਹੂੰ
ਸਾਡੇ ਤਾਂ ਆਪ ਨਹੀਂ ਮਸਲੇ ਸੁਲਝਾਏ ਗਏ, ਇਹਨਾਂ ਨੇ ਚੱਕ ਕੇ ਹੁਣ ਆਹ ਸਟੋਰੀ ਚਲਾ ਲਈ।
ਇਹ ਪਾ ਦਿੱਤਾ। 27 ਦੇ ਵਿੱਚ ਜਿਹੜੀਆਂ ਚੋਣਾਂ ਹੋਣ ਵਾਲੀਆਂ, ਅਕਾਲੀ ਦਲ ਦਾ ਢਹਿੰਦਾ ਹੋਇਆ ਗ੍ਰਾਫ ਕਿਤੇ ਉਹਨੂੰ ਤੇ ਨਹੀਂ ਉਭਾਰਨ ਦੇ ਲਈ ਇਹਨਾਂ ਨੂੰ ਵੀ ਲਿਆਂਦਾ ਗਿਆ?
ਇਹ ਹੋ ਸਕਦਾ।
ਕਿਉਂਕਿ ਇਹ ਸਿਆਸੀ ਕਾਨਫਰੰਸ ਦੇ ਵਿੱਚ ਵੀ ਭਾਈ ਰਣਜੀਤ ਸਿੰਘ ਦੇਖੇ ਗਏ ਬੀਬੀ ਜਗੀਰ ਕੌਰ ਦੇ ਨਾਲ, ਤੁਸੀਂ ਦੇਖਿਆ ਹੋਣਾ ਉਹਨਾਂ ਨੂੰ ਵੀ। ਸੋ ਇਹ ਕਿਤੇ ਨਾ ਕਿਤੇ ਉਹ ਚੱਕਰ ਤਾਂ ਨਹੀਂ ਹੈਗਾ ਜਿਵੇਂ ਸਰਸੇ ਵਾਲੇ ਸਾਧ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਚੋਣਾਂ ਦੇ ਨੇੜੇ ਜਾ ਕੇ, ਸੋ ਇਹਨਾਂ ਨੂੰ ਵੀ ਐਂਟਰੀ ਕਰਵਾ ਦਿੱਤੀ ਗਈ, ਕਿਤੇ ਉਹਨਾਂ ਨੂੰ ਵੀ ਮੁਆਫੀਨਾਮਾ ਦਿੱਤਾ ਗਿਆ ਸੀ ਸਰਸੇ ਵਾਲੇ ਨੂੰ ਵੀ ਫਾਇਦਾ ਲਈਏ ਆਪਾਂ ਵੋਟਾਂ ਦੇ ਵਿੱਚ?
ਇਹ ਹੋ ਸਕਦਾ ਜਾਂ ਇਹ ਹੋ ਸਕਦਾ ਜੀ ਕਿ ਵੀ ਕਿਵੇਂ ਨਾ ਕਿਵੇਂ ਆਪਾਂ ਪ੍ਰੋਗਰੈਸ ਕਰੀਏ, ਕਿਉਂਕਿ ਜਿਹੜਾ ਗ੍ਰਾਫ ਦੀ ਤੁਸੀਂ ਗੱਲ ਕੀਤੀ ਬਹੁਤ ਨੀਵਾਂ, ਕਿਉਂਕਿ ਸਾਰਾ ਜਿਹੜੀ ਫੇਥ ਆ ਉਹ ਟੁੱਟ ਗਈ ਆ ਜਿਹੜੀ ਆਮ ਪਬਲਿਕ ਦੀ, ਸੰਗਤਾਂ ਦੀ ਵੀ।
ਹੂੰ ਹੂੰ ਜੀ
ਜਿੱਦਾਂ ਆਪਾਂ ਸਿੱਖਾਂ ਦੀ ਪਾਰਟੀ ਕਹਿੰਦੇ, ਕਈ ਵਾਰੀ ਤਾਂ ਇਦਾਂ ਹੀ ਵੋਟਾਂ ਪੈ ਰਹੀਆਂ ਸੀ ਵੀ ਇਹ ਸਾਡੀ ਪਾਰਟੀ ਆ, ਹਨਾ, ਪਰ ਜੇ ਉਹ ਪੰਥ ਲਈ ਕੰਮ ਨਹੀਂ ਕਰ ਰਹੇ ਤੇ ਸੰਗਤਾਂ ਜਾਗਰਤ ਹੋ ਗਈਆਂ।
ਹਾਂ ਹਾਂ,
ਹੁਣ ਇਹਨਾਂ ਨੂੰ ਲੱਗਦਾ ਹੋ ਕਿ ਢੱਡਰੀਆਂ ਵਾਲੇ ਨਾਲ ਵੀ ਖਣੀ ਸੰਗਤਾਂ ਬਹੁਤ ਆ ਤੇ ਸਾਨੂੰ ਵੱਧ ਪੈ ਜੂਗੀਆਂ।
ਬਹੁਤ ਇਕੱਠ ਹੈਗਾ ਤੇ ਉਹ ਕਿਤੇ ਨਾ ਕਿਤੇ ਸਾਡੇ ਪੱਖ 'ਚ ਜਾ ਸਕਦਾ।
ਇਹ ਵੀ ਹੋ ਸਕਦਾ ਇਹ ਸੋਚਿਆ ਹੋਵੇ ਗਾਂਹ ਇਹਨੂੰ ਪੋਲਿਟਿਕਸ 'ਚ ਲਿਆਵਾਂਗੇ।
ਹਾਂ।
ਮੀਨ ਟਾਈਮ ਜਦੋਂ ਇਹ ਸਾਰਾ ਕੁਝ ਚੱਲ ਰਿਹਾ, ਸਾਡੇ ਜਿਹੜੇ ਜਥੇਦਾਰ ਸਾਹਿਬ ਆ ਜਿਨ੍ਹਾਂ ਬਹੁਤ ਮਾਣ ਸਤਿਕਾਰ ਵੱਧ ਗਿਆ ਸੀ, ਜਿਹੜੇ ਅਕਾਲ ਤਖਤ ਸਾਹਿਬ ਦਾ ਉਹਨਾਂ ਨੇ ਮਾਣ ਮਰਿਆਦਾ ਵਧਾਈ ਸੀਗੀ, ਉਹਨਾਂ ਨੂੰ ਚੱਕ ਕੇ ਸਾਈਡ ਕਰਤਾ, ਉਹਨਾਂ ਦੀ ਜਗ੍ਹਾ ਹੋਰ ਲਿਆਂਦੇ।
ਹੂੰ ਹੂੰ
ਭਾਈ ਅੰਮ੍ਰਿਤਪਾਲ ਸਿੰਘ ਹੋਣੀ ਜੇਲ੍ਹਾਂ 'ਚ ਸੜ ਰਹੇ ਆ, ਜਗਤਾਰ ਸਿੰਘ ਜੌਹਲ ਜੇਲ੍ਹਾਂ 'ਚ ਸੜ ਰਹੇ ਆ, ਹੋਰ ਆਪਣੇ ਜਿੰਨੇ ਬੰਦੀ ਸਿੰਘ ਆ ਉਹਨਾਂ ਲਈ ਕੋਈ ਆਵਾਜ਼ ਨਹੀਂ ਚੱਕਣੀ, ਪਰ ਇਹਨਾਂ ਕੋਲ ਆਹ ਚੀਜ਼ਾਂ ਕਰਨ ਲਈ ਟਾਈਮ ਹੈਗਾ।
ਇੱਕ ਸਵਾਲ ਇੱਥੇ ਹੋਰ ਬਣ ਜਾਂਦਾ ਵੀ ਕੀ ਢੱਡਰੀਆਂ ਵਾਲਿਆਂ ਨੂੰ ਮਾਫੀ ਜਿਹੜੀ ਹੈ ਉਹ ਦੇਣ ਦਾ ਪਲਾਨ ਕਿਤੇ ਪਹਿਲਾਂ ਤਿਆਰ ਹੋ ਚੁੱਕਿਆ ਸੀ, ਜੋ ਕਿ ਭਾਈ ਹਰਪ੍ਰੀਤ ਸਿੰਘ ਹੋਰੀ, ਭਾਈ ਰਘਬੀਰ ਸਿੰਘ ਹੋਰੀ ਮੰਨੇ ਨਹੀਂ ਤੇ ਉਹ ਸਾਈਡ ਤੇ ਹੋਏ, ਨਵੇਂ ਜਥੇਦਾਰ ਆਏ ਤੇ ਉਹਨਾਂ ਦੇ ਕੋਲੋਂ ਮੁਆਫੀ ਦੇ ਦਿੱਤੀ ਗਈ, ਇਸ ਤਰ੍ਹਾਂ ਵੀ ਹੋ ਸਕਦਾ?
ਯਾ ਬਿਲਕੁਲ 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 ਹੋ ਸਕਦਾ ਜੀ, ਹੋ ਸਕਦਾ। ਦੇਖੋ, ਸਾਰੀ ਗੱਲ ਹੀ ਸਾਰੇ ਜਿਹੜੇ ਪੁਰਾਣੇ ਫੈਸਲੇ, ਪੁਰਾਣੇ ਆਦੇਸ਼, ਪੁਰਾਣੇ ਹੁਕਮਨਾਮੇ ਸਾਹਿਬ ਜਿਹੜੇ ਪਹਿਲੇ ਜਥੇਦਾਰ ਸਾਹਿਬਾਂ ਨੇ ਕੀਤੇ ਸੀਗੇ, ਉਹਨੂੰ ਓਵਰਰਾਈਡ ਕਰਨ ਲਈ ਉਹ ਸਾਰਾ ਕੀਤਾ ਗਿਆ ਨਾ।
ਜੀ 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 ਬਿਲਕੁਲ।
ਸੋ ਜਿਹੜੀ ਇਹ ਸੰਗਤਾਂ ਗੱਲ ਕਰਨੀਆਂ ਸੀਗੀਆਂ ਕਿ ਜਥੇਦਾਰ ਇਹੀ ਬਣਾਉਂਦੇ ਹਨ, ਇਹ ਸਹੀ ਤਰੀਕੇ ਨਾਲ ਨਹੀਂ ਬਣਾਏ ਜਾਂਦੇ, ਇਹਨਾਂ ਨੇ ਅੱਜ ਪ੍ਰੂਵ ਕਰਤਾ ਵੀ ਵਾਕਈ ਅਸੀਂ ਗਲਤ ਕਰ ਸਕਦੇ ਹਾਂ ਸਾਰਾ ਕੁਛ ਤੇ ਸਾਨੂੰ ਕੋਈ ਪਰਵਾਹ ਨਹੀਂ ਗੀ।
ਹੂੰ
ਸੋ ਆਪਾਂ ਨੂੰ ਸੁਚੇਤ ਰਹਿਣਾ ਚਾਹੀਦਾ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿਣਾ ਚਾਹੀਦਾ। ਆਪਾਂ ਬੱਕਰੀਆਂ ਨਹੀਂ ਗੇ। ਬਹੁਤ ਵਾਰੀ ਆਪਾਂ ਦੇਖੀਦਾ, ਆਪਾਂ ਜੇ ਸੇਵਾ ਸਰਕਲ 'ਚ ਵੀ ਦੇਖੀਏ ਕਿ ਅਸੀਂ ਫਰੈਂਡਸ਼ਿਪਾਂ ਪਾਲਣ ਲਈ ਨਾ ਹਾਂਜੀ ਹਾਂਜੀ ਕਰ ਦਿੰਦੇ ਹਾਂ, ਪਰ ਜਿਹੜਾ ਸੰਗਤਾਂ ਲਈ, ਪੰਥ ਲਈ ਤੇ ਮਹਾਰਾਜ ਲਈ ਜਿਹੜਾ ਸਹੀ ਆ ਉਹ ਗੱਲ ਕਰਨੀ ਚਾਹੀਦੀ ਆ, ਭਾਵੇਂ ਸਾਰੇ ਇੱਕ ਸਾਈਡ ਤੇ ਹੋ ਜਾਣ, ਇਕੱਲੇ ਰਹਿ ਜਾਈਏ ਆਪਾਂ।
ਹੂੰ ਉਹ ਸਟੈਂਡ ਨਹੀਂ ਲੈਂਦੇ ਆਪਾਂ। ਹੂੰ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਸ਼ੇਰ ਇਕੱਲਾ ਹੀ ਹੁੰਦਾ, ਬੱਕਰੀਆਂ ਇਕੱਠੀਆਂ ਹੁੰਦੀਆਂ। ਸੋ ਆਪਾਂ ਆਪਣਾ ਸਟੈਂਡ ਦੇਖੀਏ, ਕੱਲੇ ਕੱਲੇ ਦੀ ਆਵਾਜ਼ ਚੱਕਣ ਨਾਲ ਹੀ ਫਰਕ ਪੈਣਾ।
ਹੂੰ ਬਿਲਕੁਲ ਬਿਲਕੁਲ। ਆਹ ਗੱਲ ਤੁਸੀਂ ਬਹੁਤ ਵਧੀਆ ਕੀਤੀ ਹੈ ਕਿ ਆਪਾਂ ਯਾਰੀਆਂ ਦੋਸਤੀਆਂ ਦੇ ਕਰਕੇ ਇੱਕ ਦੂਜੇ ਦੇ ਲਈ ਸਟੈਂਡ ਲੈ ਲੈਂਦੇ ਆ, ਪਰ ਜਿੱਥੇ ਪੰਥ ਦਾ ਮਸਲਾ ਆਉਂਦਾ ਫਿਰ ਉੱਥੇ ਅਸੀਂ ਸਾਈਡਾਂ ਦੇ ਉੱਤੇ ਨਿਕਲ ਜਾਂਦੇ ਹਾਂ, ਉੱਥੇ ਗੱਲਬਾਤ ਨਹੀਂ ਕਰਦੇ, ਕਿਉਂਕਿ ਸਾਨੂੰ ਇਹ ਹੁੰਦਾ ਵੀ ਫਲਾਨਾ ਕੀ ਕਹੂਗਾ, ਫਲਾਨਾ ਕੀ ਕਹੇਗਾ। ਸੋ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ। ਭਾਈ ਸਾਹਿਬ, ਬਹੁਤ ਧੰਨਵਾਦ ਕਰਦਾ ਤੁਹਾਡਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।